ਖਾਲਸਾ ਪੰਥ ਦੇ ਰਤਨਾਂ ਦੀ ਖਾਣ ਵਿੱਚੋਂ ਨਵਾਬ ਜੱਸਾ ਸਿੰਘ ਇੱਕ ਐਸਾ ਅਨਮੋਲ ਲਾਲ ਸੀ, ਜਿਸ ਨੇ ਨਾਮ ਪਰ ਖਾਲਸੇ ਦੀਆਂ ਆਉਣ ਵਾਲੀਆਂ ਨਸਲਾਂ ਰਹਿੰਦੀ ਦੁਨੀਆ ਤੱਕ ਮਾਣ ਕਰਿਆ ਕਰਨਗੀਆਂ। ਆਪ ਦੀਵਾਨਾਂ ਵਿੱਚ ਪਰਮਰੱਥਾ ਦਾ ਉੱਚ ਨਮੂਨਾ, ਮੈਦਾਨੇ ਜੰਗ ਵਿੱਚ ਅਜੀਤ ਯੋਧਾ, ਆਪ ਦੇ ਸਮੇਂ ਵਿੱਚ ਨਿਡਰ ਸੂਰਮਾ ਸਨ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਫੈਡਰੇਸ਼ਨ ਦੇ ਕਨਵੀਨਰ ਹਰਪਾਲ ਸਿੰਘ ਆਹਲੂਵਾਲੀਆ, ਤਰੁਣ ਵਾਲੀਆ ਵੱਲੋਂ ਸੁਲਤਾਨੇ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਤਿੰਨ ਸੌ ਛੇਵਾਂ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਜ਼ਿਕਰਯੋਗ ਹੈ, ਬੀਤੇ ਦਿਨ ਪਹਿਲਾਂ ਹੀ ਸੁਲਤਾਨੇ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜਨਮ ਦਿਨ ਬੀਤਿਆ ਹੈ। ਇਸੇ ਤਹਿਤ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਚੌਂਕ ਘਿਓ ਮੰਡੀ ਵਿਖੇ ਅਰਦਾਸ ਉਪਰੰਤ ਉਹਨਾਂ ਦੇ ਸਰੂਪ ਨੂੰ ਸਰੋਪਾ ਭੇਟ ਕਰਕੇ ਮਨਾਇਆ ਗਿਆ, ਜਿਸ ਵਿੱਚ ਸਰਦਾਰ ਰਜਿੰਦਰ ਸਿੰਘ ਮਰਵਾ, ਪ੍ਰਧਾਨ World Sikh Chamber of Commerce ਹਲਕਾ ਸੈਂਟਰਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰਿੰਦਰ ਬਹਿਲ, ਭੁਪਿੰਦਰ ਸਿੰਘ ਸਾਹਨੀ, ਕਵਲਜੀਤ ਸਿੰਘ, ਬਾਬਾ ਦੀਪ ਸਿੰਘ ਲੰਗਰ ਵਾਲਿਆਂ ਅਤੇ ਹੋਰ ਸ਼ਖਸੀਅਤਾਂ ਨੇ ਇਸ ਸਮਾਗਮ ਵਿੱਚ ਭਾਗ ਲਿਆ। ਇਸ ਮੌਕੇ ਠੰਡੇ ਮਿੱਠੇ ਜਲ ਅਤੇ ਦੁੱਧ ਦੀਆਂ ਛਬੀਲਾਂ ਵੱਡੇ ਪੱਧਰ ਤੇ ਲਗਾਈਆਂ ਗਈਆਂ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਘਿਓ ਮੰਡੀ ਚੌਂਕ ਦੀਆਂ ਹਨ, ਜਿੱਥੇ ਅੱਜ ਸੁਲਤਾਨੇ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਤਿੰਨ ਸੌ ਛੇਵਾਂ ਜਨਮ ਦਿਹਾੜਾ ਸੁਲਤਾਨੇ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਫੈਡਰੇਸ਼ਨ ਦੇ ਕਨਵੀਨਰ ਹਰਪਾਲ ਸਿੰਘ ਆਹਲੂਵਾਲੀਆ, ਤਰੁਣ ਵਾਲੀਆ ਦੀ ਅਗਵਾਈ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ। ਗੱਲਬਾਤ ਕਰਦਿਆਂ ਹੋਇਆਂ ਇਸ ਮੌਕੇ ਵੱਖ-ਵੱਖ ਆਗੂਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ।
ਬਾਦਸ਼ਾਹ ਹਿੰਦ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਪੰਜਵੇਂ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਚੌਥੇ ਮੁਖੀ, ਗੁਰੂ ਕੇ ਲਾਲ, ਬੰਦੀ ਛੋੜ ਨਵਾਬ, ਸਾਰੀਆਂ ਸਿੱਖ ਮਿਸਲਾਂ ਦੇ ਮੁਖੀ, ਦਲ ਖਾਲਸਾ ਦੇ ਮੁਖੀ, ਸੁਲਤਾਨੇ ਉਲ ਕੌਮ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਜੀ ਦੇ ਤਿੰਨ ਸੌ ਛੇਵੇਂ ਜਨਮ ਦਿਹਾੜੇ ਤੇ ਜਿਹੜਾ ਪਿਛਲੇ ਦਿਨੀ ਬੀਤਿਆ ਵਾ, ਉਸ ਸਬੰਧ ਦੇ ਵਿੱਚ ਅੱਜ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਫੈਡਰੇਸ਼ਨ ਵੱਲੋਂ ਸਮੁੱਚੇ ਤੌਰ ਤੇ ਜਿੱਥੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ, ਉੱਥੇ ਹੀ ਸਰਦਾਰ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਉਹ ਮਹਾਨ ਸ਼ਖਸੀਅਤ ਸਨ, ਜਦੋਂ ਸਿੱਖ ਕੌਮ ਦੇ ਜਿਹੜੇ ਸ਼ੇਰ ਬਹਾਦਰ ਸੀਗੇ ਸਾਡੇ ਯੋਧੇ ਜੰਗਲਾਂ ਬੇਲਿਆਂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਏ ਸੀ। ਅਠਾਰ੍ਹਵੀਂ ਸਦੀ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੀ ਦੂਰ ਅੰਦੇਸ਼ੀ ਸੂਰਬੀਰਤਾ ਅਤੇ ਸਾਰੀਆਂ ਮਿਸਲਾਂ ਨੂੰ ਇਕੱਠੀਆਂ ਕਰਕੇ ਜਿਹੜਾ ਅਹਿਮਦ ਸ਼ਾਹ ਅਬਦਾਲੀ, ਜਿਹੜਾ ਆਪਣੇ ਆਪ ਨੂੰ ਬਹੁਤ ਸੂਰਮਾ ਸਮਝਦਾ ਸੀ, ਜਿਹਨੇ ਮਰੱਠਿਆਂ ਨੂੰ ਕੁੱਟਿਆ, ਰਾਜਪੂਤਾਂ ਦੀਆਂ ਧੀਆਂ ਭੈਣਾਂ ਨੂੰ ਲੁੱਟਿਆ, ਬਾਈ ਸੌ ਹਿੰਦੂ ਔਰਤਾਂ ਨੂੰ ਗੱਡਿਆਂ ਤੇ ਲੱਦ ਕੇ ਜਦੋਂ ਲਾਹੌਰ ਨੂੰ ਲੈ ਕੇ ਜਾ ਰਿਹਾ ਸੀ, ਉਹਨਾਂ ਨੇ ਜਦੋਂ ਉਹਨਾਂ ਨੂੰ ਲਾਹੌਰ ਬਾਬਾ ਜੀ ਨੂੰ ਇਸ ਗੱਲ ਦਾ ਆਸਾ ਪਤਾ ਲੱਗਿਆ, ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ, ਜਿੱਥੇ ਅੱਜ ਭੱਲੇ ਅਮਰਦਾਸ ਗੁਣ ਤੇਰੇ ਉਹਨਾਂ ਦਾ ਅਵਤਾਰ ਪੁਰਬ ਵੀ ਆ, ਉਸ ਧਰਤੀ ਤੇ ਆ ਕੇ ਜਿੱਥੇ ਇਹਨਾਂ ਨੂੰ ਅਬਦਾਲੀ ਨੂੰ ਰੋਕਿਆ, ਉੱਥੇ ਗੱਡਿਆਂ ਦੇ ਵਿੱਚੋਂ ਬਾਈ ਸੌ ਹਿੰਦੂ ਭੈਣਾਂ ਧੀਆਂ ਨੂੰ ਬਚਾਇਆ ਅਤੇ ਉਹਦਾ ਲੁੱਟਿਆ ਮਾਲ ਵੀ ਲੁੱਟ ਕੇ ਸ੍ਰੀ ਦਰਬਾਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕੀਤਾ। ਉਹ ਸਨ ਸਰਦਾਰ ਜੱਸਾ ਸਿੰਘ ਆਲੂਵਾਲੀਆ, ਜਿਨ੍ਹਾਂ ਨੇ ਛੋਟੇ ਵੱਡੇ ਘੱਲੂਘਾਰੇ ਦੇ ਵਿੱਚ ਅਨੇਕਾਂ, ਜਦੋਂ ਕਿ ਕੌਮ ਦਾ ਘਾਣ ਹੀ ਹੋ ਗਿਆ ਸੀਗਾ, ਪੱਚੀ ਹਜ਼ਾਰ ਸਿੰਘ ਇੱਕ ਦਿਨ ਦੇ ਵਿੱਚ ਸ਼ਹੀਦ ਹੋਏ ਸੀ, ਉਸ ਜਿਹੜੀ ਜੰਗ ਨੂੰ ਵੀ ਉਹਨਾਂ ਨੇ ਜਿਹੜਾ ਨਾ ਅੱਗੇ ਹੋ ਕੇ ਰਲਿਆ ਲੜਿਆ ਤੇ ਉਹਨਾਂ ਦੇ ਸਰੀਰ ਦੇ ਉੱਤੇ ਫੱਟ ਜਿਹੜੇ ਪਚਾਸੀ ਫੱਟ ਛਾਤੀ ਤੋਂ ਲੱਗੇ ਸਨ, ਉਹ ਸਨ ਸਰਦਾਰ ਜੱਸਾ ਸਿੰਘ ਆਲੂਵਾਲੀਆ ਸਾਹਿਬ। ਇਹ ਜਿਹੜੀ ਆ ਆਪਾਂ ਬੇਨਤੀ ਵੀ ਕਰਦੇ ਆ, ਸਾਡੇ ਬਹਿਲ ਸਾਹਿਬ ਆਏ ਆ, ਤਰੁਣ ਵਾਲੀਆ ਜੀ ਵੀ ਆਏ ਨੇ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਸਰਕਾਰਾਂ ਨੂੰ, ਜਿਹੜਾ ਕਿ ਮੈਨੂੰ ਵਿਸ਼ਵਾਸ ਵੀ ਦਵਾਇਆ ਬਹਿਲ ਸਾਹਿਬ ਨੇ ਕਿ ਸਾਡੇ ਉਮੀਦਵਾਰ ਜਿਹੜੇ ਅਨਿਲ ਜੋਸ਼ੀ ਜੀ ਆ ਜਾਂਦੇ ਆ, ਜਿੱਤ ਜਾਂਦੇ ਆ। ਤਰੁਣ ਵਾਲੀਆ ਜੀ ਨੇ ਵਿਸ਼ਵਾਸ ਦਵਾਇਆ ਕਿ ਮੈਂ ਸਰਕਾਰ ਨੂੰ ਕਹਿ ਕੇ ਇਸ ਚੌਂਕ ਦੀ ਜਿਹੜੀ ਬਦਹਾਲੀ ਹੋਈ ਹੋਈ ਆ, ਅਸੀਂ ਦੇਖਦੇ ਪਏ ਆ ਮਿੱਟੀਓ ਮਿੱਟੀ ਬੁਰੇ ਹਾਲ ਨੇ, ਇਹਨੂੰ ਜਿਹੜਾ ਸੁਚੱਜੇ ਢੰਗ ਦੇ ਨਾਲ ਜਿਹੜਾ ਸੁੰਦਰ ਸੁੰਦਰੀਕਰਨ ਕਰਕੇ ਇੱਥੇ ਜਿਹੜਾ ਇਹਨੂੰ ਸੁੰਦਰ ਬਣਾਇਆ ਜਾਏਗਾ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਕਿ ਜੱਸਾ ਸਿੰਘ ਆਲੂਵਾਲੀਆ ਫੈਡਰੇਸ਼ਨ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਆਲੂਵਾਲੀਆ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬਾਬਾ ਜੀ ਦਾ ਅੱਜ ਜੱਸਾ ਸਿੰਘ ਆਲੂਵਾਲੀਆ ਜੀ ਦਾ ਤਿੰਨ ਸੌ ਛੇਵਾਂ ਜਨਮ ਦਿਹਾੜਾ ਜਿਹੜਾ ਇਹ ਘਿਓ ਮੰਡੀ ਚੌਂਕ ਦੇ ਵਿੱਚ ਜਿੱਥੇ ਉਹਨਾਂ ਦਾ ਬੁੱਤ ਸਥਾਪਿਤ ਹੈ ਉੱਥੇ ਮਨਾਇਆ ਜਾ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਸਾਰੇ ਆਲੂਵਾਲੀਆ ਫੈਡਰੇਸ਼ਨ ਦੇ ਜਿਹੜੇ ਨੇ ਉਹ ਇਕੱਠੇ ਹੋਏ ਨੇ ਸਾਰੇ ਲੋਕ। ਔਰ ਮੈਂ ਬਾਬਾ ਜੀ ਦੇ ਜਨਮ ਦਿਨ ਦੇ ਉੱਤੇ ਜਿਸ ਤਰ੍ਹਾਂ ਸਾਰਿਆਂ ਨੇ ਦੱਸਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ੍ਰੀ ਅਨਿਲ ਜੋਸ਼ੀ, ਸ੍ਰੀ ਬਿਕਰਮ ਸਿੰਘ ਜੀ ਮਜੀਠੀਆ ਵੱਲੋਂ ਔਰ ਸਾਰੀ ਫੈਡਰੇਸ਼ਨ ਵੱਲੋਂ ਮੈਂ ਇਸ ਮੌਕੇ ਤੇ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਦੇ ਮਹਾਨ ਜਰਨੈਲ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਦੇ ਤਿੰਨ ਸੌ ਛੇਵੇਂ ਜਨਮ ਦਿਨ ਦੇ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ ਔਰ ਵਾਹਿਗੁਰੂ ਜੱਸਾ ਸਿੰਘ ਜੀ ਅਮਰ ਰਹੇ। ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ, ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਵੱਲੋਂ, ਸ੍ਰੀ ਅਨਿਲ ਜੋਸ਼ੀ ਜੀ ਵੱਲੋਂ ਅੱਜ ਜੱਸਾ ਸਿੰਘ ਆਹਲੂਵਾਲੀਆ ਜੀ ਤਿੰਨ ਸੌ ਛੇਵੇਂ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਵਾਹਿਗੁਰੂ ਸਾਡੇ ਪੰਜਾਬ ਨੂੰ ਇਹੋ ਜਿਹੇ ਮਹਾਨ ਯੋਧਿਆਂ ਵਾਂਗੂ, ਯੋਧਿਆਂ ਦੀ ਧਰਤੀ ਹੈ ਪੰਜਾਬ ਦੀ ਧਰਤੀ, ਇੱਕ ਮਹਾਨ ਯੋਧਿਆਂ ਦੀ ਧਰਤੀ ਆ। ਅੱਜ ਜਿਸ ਤਰ੍ਹਾਂ ਹੀ ਜੱਸਾ ਸਿੰਘ ਆਹਲੂਵਾਲੀਆ ਤਿੰਨ ਸੌ ਛੇਵੇਂ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ, ਮੇਰੇ ਨਾਲ ਮਰਵਾਹ ਸਾਹਿਬ ਨੇ, ਆਹਲੂਵਾਲੀਆ ਸਾਹਿਬ, ਹੋਰ ਵੀ ਤਰੁਣ ਜੀ, ਸਾਨੀ ਸਾਹਿਬ, ਸਾਰੇ ਹੀ ਇਸ ਇਲਾਕੇ ਚੋਂ ਮੋਹਤਬਰ ਸੱਜਣ ਆਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਘਿਓ ਮੰਡੀ ਚੌਂਕ 'ਚ ਅਸੀਂ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਹੜੇ ਸਾਡੇ ਕੌਮ ਦੇ ਸਰਪ੍ਰਸਤ ਨੇ, ਜਿਨ੍ਹਾਂ ਦੀ ਕੌ- ਜਿਨ੍ਹਾਂ ਦੀ ਅਗਵਾਈ ਹੇਠ ਅੱਜ ਵੀ ਇਹ ਕੌਮ ਵੱਧਦੀ ਚੜ੍ਹਦੀ ਫਲ ਰਹੀ ਹੈ, ਅੱਜ ਉਹਨਾਂ ਦਾ ਜਨਮ ਦਿਵਸ ਮਨਾਉਣ ਲਈ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਮੈਂ ਇਹੀ ਬੇਨਤੀ ਕਰਦਾ ਕਿ ਇਹ ਸਾ- ਸਾਡੀ ਸਾਰੀ ਕੌਮ ਜਿਹੜੀ ਹੈ, ਉਹਨਾਂ ਦੀ ਅਗਵਾਈ ਹੇਠ ਔਰ ਉਹਨਾਂ ਦੀ ਛਤਰ ਛਾਇਆ ਹੇਠ ਇਹੀ ਵੱਧਦੀ ਫੁੱਲਦੀ ਰਹੇ ਔਰ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ।